ਹੈਲਿੰਗ ਵਿਭਾਗ ਦੇ ਡਾਕਟਰ ਵੱਲੋਂ ਨਰਸਿੰਗ ਸਟਾਫ ਦੀ ਨਰਸ ਨਾਲ ਬਦਸਲੂਕੀ ਦੇ ਚੱਲਦੇ ਆ ਸਿਵਲ ਹਸਪਤਲ ਦਾ ਨਰਸਿੰਗ ਸਟਾਫ ਹੜਤਾਲ ਤੇ ਚੱਲ ਗਿਆ ਨਰਸਿੰਗ ਸਟਾਫ ਵੱਲੋਂ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਉਹਨਾਂ ਦਾ ਕਹਿਣਾ ਹੈ ਕਿ 2 ਦਿਨ ਦੇ ਵਿੱਚ ਕਾਰਵਾਈ ਨਾ ਹੋਈ ਤਾਂ ਸਟਾਫ ਵੱਲੋਂ ਵੱਡਾ ਸੰਘਰਸ਼ ਉਲੀਕਿਆ ਜਾਵੇਗਾ ਮੈਂ ਸਿਵਲ ਮੈਟਰਨ ਸਿਵਲ ਹਸਪੀਟਲ ਪਠਾਨਕੋਟ ਮੈਂ ਦੱਸਣਾ ਚਾਹੁੰਦੀ ਆ ਕਿ ਡਾਕਟਰ ਖੇਮਰਾਜ ਵੱਲੋਂ ਜਿਹੜੇ ਅਲਟਰਾਸਾਉਂਡ ਡਿਪਾਰਟਮੈਂਟਸ ਨੇ ਉਹਨਾਂ ਨੇ ਮੇਰੀ ਨਰਸਿੰਗ ਸਿਸਟਰ ਦੇ ਨਾਲ ਤੇ ਮੇਰੇ ਨਾਲ ਬਹੁਤ ਜ਼ਿਆਦਾ ਮਿਸਬੀਹੇਵ ਕੀਤਾ ਜਦੋਂ ਕਿ ਉਥੇ ਇੱਕ ਪਲਾਸਫੋਰਾ ਸਾਡੇ ਕੋਲੋਂ ਪਤਾ ਹੀ ਹੈ ਸਾਰਿਆਂ ਨੂੰ ਕਿ ਸਾਡੇ ਕੋਲੋਂ ਬਹੁਤ ਜ਼ਿਆਦਾ ਸਟਾਫ ਦੀ ਕਮੀ ਆ ਕਿ ਅਸੀਂ ਸਟਾਫ ਨੂੰ ਇਧਰ ਉਧਰ ਡਿਊਟੀ ਲਗਾਣੀ ਪੈਂਦੀ ਆ ਕਿਉਂਕਿ ਅਸੀਂ ਹਸਪੀਟਲ ਦੀ ਇੰਚਾਰਜ ਹੋਣ ਕਰਕੇ ਸਾਨੂੰ ਥੋੜੇ-ਥੋੜੇ ਟਾਈਮ ਲਈ ਕੁਝ ਕੋਈ ਨਾ ਕੋਈ ਸਟਾਫ ਇਧਰ ਉਧਰ ਪਾਣਾ ਪੈਂਦਾ ਅਸੀਂ ਬੇਬੀ ਨੂੰ ਕਿਹਾ ਕਿ ਬੇਬੀ ਕਲਾਸ ਵਰ ਆ ਉੱਥੇ ਆਊਟਸੋਰਸ ਦੀ ਅਸੀਂ ਉਹਨੂੰ ਕਿਹਾ ਕਿ ਤੂੰ 10 ਮਿੰਟ ਲਈ ਐਕਸਲੇ ਡਿਪਾਰਟਮੈਂਟ ਦੇ ਵਿੱਚ ਅਡਜਸਟਿੰਗ ਕਰਿਆ ਉਹਨੇ ਆਪਣਾ ਫੋਨ ਡਾਕਟਰ ਖੇਮਰਾਜ ਨੂੰ ਦੇ ਦਿੱਤਾ ਡਾਕਟਰ ਖੇਮਰਾਜ ਨੇ ਨਰਸਿੰਗ ਸਿਸਟਰ ਸੁਦੇਸ਼ ਦਾ ਫੋਨ ਜਦੋਂ ਚੱਕਿਆ ਤੇ ਉਹਨਾਂ ਨੇ ਉਹਨੂੰ ਕਿਹਾ ਕਿ ਤੂੰ ਇਹ ਤੂੰ ਇੱਕ ਕਿਤੇ ਡਿਊਟੀਆਂ ਲਗਾ ਦੇਣੀ ਹੈ ਤੇਰਾ ਕੀ ਇਰਾਦਾ ਵਾ ਤੂੰ ਬਹੁਤ ਜ਼ਿਆਦਾ ਤੰਗ ਕਰਦੀ ਹੈ ਫਲਾਂ ਇਹ ਬਹੁਤ ਜ਼ਿਆਦਾ ਗਲਤ ਬੋਲੇ ਤੇ ਇਥੋਂ ਤੱਕ ਬੋਲ ਦਿੱਤਾ ਕਿ ਤੈਨੂੰ ਮੈਂ ਤੇਰੇ ਮਾਹ ਇੱਥੇ ਆਣ ਕੇ ਮੂੰਹ ਤੇ ਥੱਪੜ ਮਾਰਨੇ ਨੇ ਜਦੋਂ ਕਿ ਅਸੀਂ ਆਪਣੀ ਕੰਪਲੇਨ ਲੈ ਕੇ ਜਦੋਂ ਐਸਐਮਓ ਸਾਹਿਬ ਕੋਲ ਗਏ ਤੇ ਸਰ ਇਹ ਬਹੁਤ ਜ਼ਿਆਦਾ ਉਹਨਾਂ ਨੇ ਰੂਟਲੀ ਬੋਲਿਆ ਕਿ ਤੇਰੇ ਥੱਪੜ ਮਾਰ ਦੇਣੇ ਨੇ ਤੁਸੀਂ ਉਸ ਤਰ੍ਹਾਂ ਉਹਨੇ ਅੱਗੋ ਕਿਹਾ ਸਰ ਤੁਸੀਂ ਮੈਨੂੰ ਇਸ ਤਰ੍ਹਾਂ ਨਹੀਂ ਬੋਲ ਸਕਦੇ ਤੁਸੀਂ ਕਿਉਂ ਬੋਲ ਮੈਂ ਹਸਪੀਟਲ ਨਹੀਂ ਕਰ ਰਹੀ ਹਾਂ ਸਾਰਾ ਕੁਝ ਅਸੀਂ ਐਸਐਮਓ ਸਾਹਿਬ ਕੋਲ ਕੰਪਲੇਨ ਲੈ ਕੇ ਗਏ ਆ ਤੇ ਅਜੀ ਉੱਥੇ ਬੈਠੀ ਹੋਈਆਂ ਤੇ ਉਹਨਾਂ ਨੂੰ ਡਾਕਟਰ ਸਾਹਿਬ ਆ ਗਏ ਨੇ ਅੰਦਰ ਤੇ ਉਹਨਾਂ ਨੇ ਬੋਲਣਾ ਸ਼ੁਰੂ ਕਰ ਦਿੱਤਾ ਤੂੰ ਤੂੰ ਕਰਕੇ ਮੈਨੂੰ ਬੋਲਣਾ ਸ਼ੁਰੂ ਕਰ ਦਿੱਤਾ ਤੇ ਸਰ ਕਹਿੰਦੇ ਕਿ ਤੂੰ ਇਹ ਇਸ ਤਰ੍ਹਾਂ ਨਹੀਂ ਬੋਲ ਸਕਦਾ ਨਰਸ ਮੈਟਰਨ ਨੂੰ ਤੂੰ ਮੈਂ ਇੱਕ ਗਲਤ ਬਿਹੇਵ ਕਰ ਰਹੀ ਆਂ ਵਾ ਤੂੰ ਮਾਫੀ ਮੰਗ ਬਟ ਉਹ ਆਪਣੀ ਗੱਲ ਤੇ ਅੜੇ ਰਹੇ ਕਿ ਮੈਂ ਇਸ ਤਰ੍ਹਾਂ ਹੀ ਕਰਨਾ ਮੈਂ ਨੇ ਇਹ ਇਸ ਤੋਂ ਪਹਿਲਾਂ ਵੀ ਸਾਡੇ ਸਾਰੇ ਸਟਾਫ ਨਰਸਸ ਦੇ ਨਾਲ ਜਾਂ ਹੋਰ ਸਾਡੇ ਸਟਾਫ ਦੇ ਫੀਮੇਲ ਸਟਾਫ ਦੇ ਨਾਲ ਇਹਨਾਂ ਦਾ ਵਿਹਾਰ ਬਹੁਤ ਗਲਤ ਹੈ ਔਰ ਬਹੁਤ ਰੂਡਲੀ ਬੋਲਦੇ ਨੇ ਗਾਲਾਂ ਤੱਕ ਕੱਢਦੇ ਨੇ ਸਾਨੂੰ ਲੇਡੀਜ਼ ਨੂੰ ਜਦੋਂ ਕਿ ਹੁਣ ਅਸੀਂ ਆਪਣੇ ਹਾਈ ਅਥਾਰਟੀ ਨੂੰ ਲਿਖ ਕੇ ਦਿੱਤਾ ਇਹਨਾਂ ਦੇ ਖਿਲਾਫ ਜੇ ਇਹ 2 ਦਿਨ ਦੇ ਵਿੱਚ ਐਕਸ਼ਨ ਨਹੀਂ ਲੈਂਦੇ ਇਹਨਾਂ ਦੇ ਖਿਲਾਫ ਕੋਈ ਤੇ ਅਸੀਂ ਆਪਣੀ ਫੁੱਲ ਡੇ ਐਮਰਜੈਂਸੀ ਵੀ ਬੰਦ ਕਰਕੇ ਫੁੱਲ ਡੇ ਅਸੀਂ ਸਟ੍ਰਾਈਕ ਤੇ ਆ ਜਾਵਾਂਗੇ ਸਾਡੇ ਨਰਸਿੰਗ ਸਟਾਫ ਵੱਲੋਂ ਸਾਡੇ ਮੈਡਨ ਮੈਡਮ ਵੱਲੋਂ ਸਾਡੇ ਜਿਹੜੇ ਨਰਸਿੰਗ ਡਿਸਟਰ ਹੈਗੇ ਉਹਨਾਂ ਵੱਲੋਂ ਇੱਕ ਡਾਕਟਰ ਦੇ ਖਿਲਾਫ ਸਾਨੂੰ ਅੱਜ ਕੰਪਲੇਂਟ ਦਿੱਤੀ ਗਈ ਹੈਗੀਏ ਕਿ ਡਾਕਟਰ ਨੇ ਉਹਨਾਂ ਦੇ ਅਗੇਂਸਟ ਮਿਸਬੀਹ ਕੀਤਾ ਹੈਗਾ ਇਹ ਜਿਹੜੀ ਕੰਪਲੇਂਟ ਸਾਨੂੰ ਮੈਡਨ ਵੱਲੋਂ ਤੇ ਨਰਸਿੰਗ ਸਿਸਟਰ ਵੱਲੋਂ ਅਲੱਗ-ਅਲੱਗ ਰਿਸੀਵ ਹੋਈ ਹੈਗੀਏ ਇਹਦੇ ਵਿੱਚ ਅਸੀਂ ਇਹਨੂੰ ਬਹੁਤ ਸੀਰੀਅਸਲੀ ਲਿਆ ਹੈਗਾ ਤੇ ਇਹਦੇ ਵਿੱਚ ਮੈਂ ਤਿੰਨ ਡਾਕਟਰਸ ਦੀ ਜਿਹੜੀ ਕਮੇਟੀ ਇਸ ਤੇ ਜੋ ਵੀ ਜਾਂਚ ਨਿਰਪੱਖ ਜਾਂਚ ਹੋਏਗੀ ਤੇ ਮੈਂ ਤੁਹਾਨੂੰ ਇਸ ਗੱਲ ਰਾਹੀਂ ਆਪਣੇ ਨਰਸਿੰਗ ਸਿਸਟਮ ਨੂੰ ਆਪਣੇ ਨੀਟਰਨ ਮੈਡਮ ਨੂੰ ਆਪਣੇ ਨਰਸਿੰਗ ਸਟਾਫ ਨੂੰ ਮੈਂ ਇਹ ਜਦ ਜ਼ੋਰ ਦੇ ਕੇ ਮੈਂ ਕਹਿਣਾ ਚਾਹਨਾ ਹੈ ਕਿ ਕਿਸੇ ਵੀ ਕਿਸਮ ਦੀ ਜਿਹੜੀ ਹੈ ਉਹ ਜਿਹੜੀ ਟੋਲਰਟ ਨਹੀਂ ਕੀਤੀ ਜਾਏਗੀ ਬਤਮੀਜ਼ੀ ਤੇ ਜੇ ਜੋ ਵੀ ਦੋਸ਼ੀ ਜੀ ਡਾਕਟਰ ਸਭ ਦੋਸ਼ੀ ਪਾਇਆ ਜਾਣਗੇ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਲੈ ਜਾਏਗਾ ਸਰ ਸਟਾਫ ਦਾ ਇਹ ਵੀ ਕਹਿਣਾ ਹੈ ਕਿ ਡਾਕਟਰ ਵੱਲੋਂ ਕਈ ਵਾਰ ਉਹਨਾਂ ਗਾਲੀ ਗਲੋਚ ਵੀ ਕੀਤੀ ਗਈ ਹੈ ਹਜੇ ਤੱਕ ਐਸੀ ਕੋਈ ਸੀਰੀਅਸਲੀ ਕੋਈ ਨਹੀਂ ਆਈ ਹੈ ਪਹਿਲੇ ਰਿਟਰਨ ਕੰਪਲੀਟ ਸਾਡੇ ਕੋਲ ਅੱਜ ਪਹਿਲੀ ਵਾਰ ਹੀ ਆਈ ਹੈਗੀ ਹੈ ਪਹਿਲੇ ਕਦੇ ਵੀ ਸਾਡੇ ਕੋਲ ਰਿਟਰਨ ਕੰਪਲੀਟ ਨਹੀਂ ਆਈ ਸੀਗੀ ਉਸ ਗੱਲ ਨੂੰ ਵੀ ਜਿਹੜਾ ਹੈਗਾ ਅਸੀਂ ਕੰਸੀਡਰ ਕਰ ਲਾਂਗੇ ਕਿ ਪਹਿਲੇ ਵੀ ਜੋ ਬਤਨੀਜੀ ਡਾਕਟਰ ਸਾਹਿਬ ਨੇ ਇਹ ਕੀਤੀ ਹੋਈਗੀ ਉਹ ਵੀ ਜਿਹੜੀ ਕਮੇਟੀ ਹੈਗੀ ਹੈ ਉਸ ਦੀ ਜਾਂਚ ਕਰ ਲਈਗੀ ਤੇ ਜਾਂਚ ਕਮੇਟੀ ਜੋ ਵੀ ਆਪਣੀ ਰਿਪੋਰਟ ਦੇਗੀ ਉਹਦੇ ਅਕੋਰਡਿੰਗਲੀ ਅਸੀਂ ਸਖਤ ਹੋ ਸਕਦਾ ਐਕਸ਼ਨ ਜਿਹੜਾ ਹੈਗਾ ਮੰਦੀਕਾਰਵਾਈ ਕੀਤੀ ਜਾਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ